ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਤੁਸੀਂ ਨੌਜਵਾਨ ਮੁੰਡੇ ਸਾਰੇ ਇਕੱਠੇ ਹੋ ਕੇ ਟਰੈਕਟਰ ਤੇ ਗੁਰੂ ਘਰ ਅਨੰਦਪੁਰ ਸਾਹਿਬ ਜਾ ਰਹੇ ਆ, ਕੀ ਮਨ ਦੀਆਂ ਭਾਵਨਾ ਲੈ ਕੇ ਜਾ ਰਹੇ ਆ?
ਮਨ ਦੀਆਂ ਭਾਵਨਾ ਇਹ ਹੈ ਜੀ, ਆਪਣੀਆਂ ਹੋਲੇ ਮਹੱਲੇ ਦਾ ਹਰੇਕ ਵਾਰੀ ਜੀ ਜਾਈਦਾ ਆ, ਮਤਲਬ ਗੁਰੂ ਸੰਗਤਾਂ ਲੈ ਕੇ ਨਾਲ ਜਾਈਦਾ ਆਪਣੇ ਸਾਰਿਆਂ ਨੂੰ ਜੀ, ਤੇ ਆਪਣਾ ਹੋਲਾ ਮਹੱਲਾ ਦੇਖਣ ਜਾਈਦਾ ਜੀ। ਸ਼ਰਧਾ ਨਾਲ ਦੇਖੀਏ, ਸ਼ਰਧਾ ਨਾਲ ਮੱਥਾ ਟੇਕ ਕੇ ਆਈਏ। ਬਾਬਾ ਜੀ ਸਾਨੂੰ ਵੀ ਮੱਤ ਬਖਸ਼ਣ ਵਧੀਆ ਜੀ, ਸਾਨੂੰ ਵੀ ਜ਼ਿੰਦਗੀ 'ਚ ਅੱਗੇ ਵੀ ਸਫਲ ਕਰਨ, ਅੱਗੇ ਤੋਂ ਵੀ ਆਪਾਂ ਸੰਗਤਾਂ ਵੱਧ ਤੋਂ ਵੱਧ ਹੋਲਾ ਮਹੱਲਾ ਲੈ ਕੇ ਚੱਲੀਏ ਜੀ।
ਕਹਿਣ ਦਾ ਮਤਲਬ ਦਸਵੇਂ ਪਾਤਸ਼ਾਹ ਕੋਲੋਂ ਆਸ ਲੈ ਕੇ ਜਾ ਰਹੇ ਹੋ?
ਹਾਂਜੀ, ਹਾਂਜੀ, ਬਿਲਕੁਲ ਜੀ।
ਹਨਾ?
ਮਹਾਰਾਜ ਦੇ ਜਾਈਏ ਜੀ, ਆਪਾਂ ਉਹੀ ਕਹਿੰਦੇ, ਸਾਰੀ ਸੰਗਤਾਂ ਨੂੰ ਇਹੀ ਬੋਲਦੇ ਹੁੰਦੇ ਆ ਕਿ ਹੂੜ ਮੱਤ ਨਾ ਕਰਿਆ ਕਰੋ, ਸ਼ਰਧਾ ਨਾਲ ਜਾਓ, ਸ਼ਰਧਾ ਨਾਲ ਆਓ, ਤੁਹਾਡੀ ਉਹੀ ਤੁਹਾਡੀ ਸੇਵਾ ਮਨ ਨਾਲ ਲੱਗਣੀ ਹੈ।
ਇੱਕ ਛੋਟਾ ਜਿਹਾ ਵੀਰ ਜੀ ਮੈਸੇਜ ਆ ਬਈ ਜਿਹੜੇ ਪਟਾਕੇ ਵਜਾਉਂਦੇ ਜਾਂਦੇ ਜਾਂ ਡੀਜੇ ਵਜਾਉਂਦੇ ਜਾਂਦੇ ਆ, ਉਹਨਾਂ ਨੂੰ ਕੀ ਮੈਸੇਜ ਆ ਤੁਹਾਡਾ?
ਆਪਾਂ ਇਹੀ ਕਹਿੰਦੇ, ਚਲੋ ਡੀਜੇ ਦਾ ਆਪਾਂ ਕਹਿ ਨਹੀਂ ਸਕਦੇ, ਹੁਣ ਸੰਗਤ ਆ ਆਪਣਾ, ਹਰੇਕ ਕੋਈ ਆਉਂਦਾ ਜੀ, ਬਾਹਰੋਂ ਪੈਸਾ ਲਾ ਕੇ ਵੀ ਆਉਂਦਾ ਵੀ, ਸ਼ਰਧਾ ਨਾਲ ਵੀ ਆਉਂਦੇ ਕਈ, ਕਈ ਹੂੜ ਮੱਤਾਂ ਨਾਲ ਵੀ ਇੱਥੇ ਆਉਂਦੇ ਆ। ਆਪਾਂ ਤਾਂ ਇਹੀ ਸੰਗਤ ਇੱਕੋ ਗੱਲ ਕਹਿਣਾ ਚਾਹੁੰਦੇ ਆ ਕਿ ਆਪਣੀ ਸ਼ਰਧਾ ਨਾਲ ਆਓ, ਹੂੜ ਮੱਤ ਨਾ ਕਰੋ, ਜੋ ਹੋਰ ਵੀ ਆਪਣੇ ਸਾਰੇ ਲੋਕਾਂ ਭਰਾਵਾਂ ਨੂੰ ਦੱਸੋਗੀ, ਐਲਤ ਮੱਤ ਨਾ ਕਰੋ ਕਿਸੇ ਜਾਣ ਕੇ।
ਜੇ ਸਾਡੇ ਨਜ਼ਰੀਏ ਨਾਲ ਦੇਖਿਆ ਜਾਵੇ ਤਾਂ ਜਿਹੜੀ ਹੂੜ ਮੱਤ ਨਹੀਂ ਕਰਨੀ ਚਾਹੀਦੀ, ਮੇਰੇ ਖਿਆਲ ਤਾਂ ਡੀਜੇ ਵੀ ਨਹੀਂ ਲਾਉਣੇ ਚਾਹੀਦੇ।
ਬਾਬਾ ਜੀ, ਇਹ ਤਾਂ ਲਿਖਿਆ ਹੀ ਨਹੀਂ, ਆਪਣੇ ਧਰਮ 'ਚ ਲਿਖਿਆ ਵੀ ਨਹੀਂ ਡੀਜੇ ਲਾਉਣੇ ਦਾ।
ਨਹੀਂ ਲਿਖਿਆ ਨਾ?
ਨਹੀਂ ਲਿਖਿਆ। ਚਲੋ ਫੇਰ ਵੀ ਨਿਆਣੇ ਆਪਣੇ ਕਹਿ ਦਿੰਦੇ, ਚਲੋ ਹਾਂ ਜੀ, ਸ਼ਬਦ ਮਾੜੇ ਮੋਟੇ ਸ਼ਬਦ ਲਾਓ, ਸ਼ਬਦ ਵੀ ਲਾਓ ਆਪਣੀ ਨਾਰਮਲ ਆਵਾਜ਼ 'ਚ, ਜਿੰਨਾ ਕੁ ਤੁਹਾਨੂੰ ਸਹੀ ਲੱਗਦਾ ਡੀਜੇ।
ਕੀ ਨਾਂ ਤੁਹਾਡਾ?
ਮੇਰਾ ਨਾਮ ਜਸਪ੍ਰੀਤ ਸਿੰਘ ਜੀ ਬਾਬਾ ਜੀ।
ਠੀਕ ਹੈ, ਪਿੰਡ ਕਿਹੜਾ ਜੀ ਤੁਹਾਡਾ?
ਮਰਣਾ ਆਪਣਾ ਜੀ, ਰਾਏਪੁਰ ਬੱਲਾਂ।
ਠੀਕ ਹੈ ਜੀ, ਦੁਆਬਾ ਨਿਊਜ਼ ਨਾਲ ਗੱਲਬਾਤ ਲਈ ਧੰਨਵਾਦ ਜੀ ਤੁਹਾਡਾ। ਪਹਿਲਾਂ ਤਾਂ ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਰੀਆਂ ਸੰਗਤਾਂ ਨੂੰ ਸਾਡੀਆਂ ਸੰਗਤਾਂ ਵੱਲੋਂ ਫਤਿਹ ਪ੍ਰਵਾਨ ਹੋਵੇ ਜੀ। ਅਸੀਂ ਵਾਹਿਗੁਰੂ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਕਿਰਪਾ ਸਦਕਾ ਸਾਰੀਆਂ ਸੰਗਤਾਂ ਲੈ ਕੇ ਹਰ ਸਾਲ ਦੀ ਤਰ੍ਹਾਂ ਹੋਲਾ ਮਹੱਲਾ ਸਾਹਿਬ ਜੀ ਦੇ ਸ੍ਰੀ ਅਨੰਦਪੁਰ ਸਾਹਿਬ ਤਖਤ ਸਾਹਿਬ ਜੀ ਦੇ ਦਰਸ਼ਨ ਕਰਨ ਜਾ ਰਹੇ ਹਾਂ। ਮਹਾਰਾਜ ਸੱਚੇ ਪਾਤਸ਼ਾਹ ਜੀ ਇਹਨਾਂ ਸੰਗਤਾਂ ਦੀਆਂ ਚੜ੍ਹਦੀਆਂ ਕਲਾ ਕਰਨ। ਕੱਲ੍ਹ 15 ਤਰੀਕ ਨੂੰ ਠੀਕ 12 ਵਜੇ ਹੋਲਾ ਮਹੱਲਾ ਸਾਹਿਬ ਸ਼ੁਰੂ ਹੋਵੇਗਾ, ਨਗਰ ਕੀਰਤਨ ਸਜਾਏ ਜਾਣਗੇ। ਅਸੀਂ ਦਰਸ਼ਨ ਮੇਲੇ ਕਰਕੇ ਸੰਗਤਾਂ ਵਾਹਿਗੁਰੂ ਦੀ ਕਿਰਪਾ ਨਾਲ ਵਾਪਸ ਪਰਤਣਗੀਆਂ। ਸਾਰੀਆਂ ਸੰਗਤਾਂ ਨੂੰ ਸਾਡੀਆਂ ਸੰਗਤਾਂ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮਹਾਰਾਜ ਨੂੰ ਸਾਡੀ ਸਾਰੀਆਂ ਸੰਗਤਾਂ ਨੂੰ ਸਾਡੀਆਂ ਨਡਾਲਾ ਦੀਆਂ ਸੰਗਤਾਂ ਵੱਲੋਂ ਹੋਲੇ ਮਹੱਲੇ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਜੀ, ਲੱਖ ਲੱਖ ਵਧਾਈਆਂ ਹੋਣ ਜੀ। ਸਤਿਗੁਰ ਸਾਰੀਆਂ ਸੰਗਤਾਂ ਤੇ ਕਿਰਪਾ ਕਰਨ। ਤੇ ਇੱਕ ਮੇਰੀ ਹੋਰ ਗੁਰੂ ਸਾਹਿਬ ਦੇ ਚਰਨਾਂ 'ਚ ਬੇਨਤੀ ਹੈ ਕਿ ਮਹਾਰਾਜ ਆਉਂਦੇ ਹੋਲੇ ਮਹੱਲੇ ਨੂੰ ਸਾਰੀਆਂ ਸੰਗਤਾਂ ਨੂੰ ਗੁਰਸਿੱਖੀ ਜੀਵਨ ਤੇ ਸਾਡੇ ਬੰਦੀ ਸਿੰਘ ਵੀ ਰਿਹਾ ਕੀਤੇ ਜਾਣ ਜੀ। ਇਹ ਕਿਰਪਾ ਹੈ ਸਤਿਗੁਰ ਜੀ, ਗੁਰੂ ਗੋਬਿੰਦ ਸਿੰਘ ਜੀ ਕਿਰਪਾ ਕਰਨ ਮਹਾਰਾਜ, ਤੇ ਉਹਨਾਂ ਦੀ ਕਿਰਪਾ ਨਾਲ ਸਾਡੇ ਬੰਦੀ ਸਿੰਘ ਵੀ, ਵੀਰ ਵੀ ਰਿਹਾ ਹੋ ਕੇ ਆਪੋ ਆਪਣੀ ਘਰੀਂ ਆਉਣ, ਸਾਨੂੰ ਹੋਰ ਵੀ ਵੱਧ ਚੜ੍ਹ ਕੇ ਖੁਸ਼ੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਕਿ ਮਹਾਰਾਜ ਨੇ ਯਾਤਰਾ ਨੂੰ ਸਫਲਾ ਕਰੇ ਨਾ, ਚੜ੍ਹਦੀ ਚੜ੍ਹਦੀ ਕਲਾ 'ਚ ਰੱਖੇ। ਗਏ ਲੰਗਰਾਂ 'ਚ ਚੜ੍ਹਦੀ ਕਲਾ 'ਚ ਰੱਖੇ। ਤੇ ਉਹ ਸਾਡੇ ਭੈਣ ਜੀ ਬੇਅੰਤ ਮਾਇਆ ਦੀ ਸੇਵਾ ਕਰਕੇ ਗਏ ਲੰਗਰਾਂ 'ਚ, ਮਹਾਰਾਜ ਨੇ ਚੜ੍ਹਦੀ ਕਲਾ 'ਚ ਰੱਖੇ, ਇਹਨਾਂ ਦੀ ਯਾਤਰਾ ਨੂੰ ਸਫਲਾ ਕਰੇ। ਗਰਮਾ ਗਰਮ ਜਲੇਬੀਆਂ ਦਾ ਲੰਗਰ। ਗਰਮਾ ਗਰਮ, ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਨਾਲੇ ਗਰਮਾ ਗਰਮ ਜਲੇਬੀਆਂ ਦਾ ਲੰਗਰ। ਵਾਹਿਗੁਰੂ ਜੀ।
ਬੋਲੋ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਾਲਾਨਾ ਹੋਲਾ ਮਹੱਲਾ ਛੇਵਾਂ ਲੰਗਰ ਧੰਨ ਧੰਨ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪਾਵਨ ਸਥਾਨ ਤੇ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਸਥਾਨ ਸ੍ਰੀ ਅਨੰਦਪੁਰ ਸਾਹਿਬ ਵਿਖੇ ਜਿਹੜਾ ਹੋਲਾ ਮਹੱਲਾ 12 ਤਰੀਕ ਤੋਂ ਸ਼ੁਰੂ ਹੋਇਆ ਆ, 12 ਤਰੀਕ ਤੋਂ ਲੈ ਕੇ 15 ਤਰੀਕ ਤੱਕ ਸਮੂਹ ਸਾਧ ਸੰਗਤ ਫਗਵਾੜਾ ਦੇ ਸਹਿਯੋਗ ਨਾਲ ਇਹ ਛੇਵਾਂ ਮਹਾਨ ਲੰਗਰ ਲਗਾਇਆ ਜਾ ਰਿਹਾ ਹੈ, ਜਿਹੜਾ ਕਿ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਸਥਾਨ ਤੇ ਹੈ। ਇਸ ਲੰਗਰ ਦੇ ਵਿੱਚ ਸਾਡੇ ਲਈ ਸਾਡੇ ਗੁਰਦੁਆਰਾ ਸਾਹਿਬ ਤੋਂ ਮੈਨੇਜਰ ਸਾਹਿਬ ਜਿਹੜੇ ਵੀ ਉਹਨਾਂ ਨੇ ਸਾਡਾ ਬਹੁਤ ਸਹਿਯੋਗ ਕੀਤਾ ਆ, ਸਰਦਾਰ ਸੋਹਣ ਸਿੰਘ ਜੀ USA, Sardar Jagtar Singh ji, ਸਰਦਾਰ ਨਿਰਮਲ ਸਿੰਘ ਜੀ, ਸਾਡੇ ਅਮਰਜੀਤ ਭਾਜੀ ਬਸੂਟਾ ਜੀ, ਹੋਰ ਮੇਰੇ ਜਿੰਨੇ ਵੀ ਮੇਰੇ ਨਾਲ ਵੀਰ ਦਲਜੀਤ ਭਾਜੀ, ਭਲਵਾਨ ਜੀ, ਕਰਮਜੀਤ ਸਿੰਘ ਜੀ, ਜਰਨੈਲ ਸਿੰਘ ਜੀ, ਜਿੰਨੇ ਵੀ ਸਾਰੇ ਮੇਰੇ ਨਾਲ ਆ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਆ, ਜਿਹੜਾ ਕਿ ਇਹਨਾਂ ਦਾ ਹੀ ਮੇਨ ਸਹਿਯੋਗ ਆ। ਅਸੀਂ ਇਹਨਾਂ ਦੇ ਦਾਸ ਆ, ਅਸੀਂ ਇਹਨਾਂ ਦੇ ਕਰਕੇ ਉੜੇ ਫਿਰਦੇ ਆ। ਇਹਨਾਂ ਦੀ ਬਹੁਤ ਜ਼ਿਆਦਾ ਦਿਨ ਰਾਤ ਦੀ ਮਿਹਨਤ ਸਦਕਾ ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦਾ ਸਾਲਾਨਾ ਲੰਗਰ ਜਿਹੜਾ ਹੈ, ਬਹੁਤ ਹੀ ਵਧੀਆ ਤਰੀਕੇ ਨਾਲ, ਬਹੁਤ ਹੀ ਪ੍ਰਭਾਵਸ਼ਾਲੀ ਢੰਗ ਨਾਲ ਚਾਹ ਪਕੌੜਿਆਂ ਤੇ ਜਲੇਬੀਆਂ ਦਾ ਲੰਗਰ ਚੱਲ ਰਿਹਾ। ਵਾਹਿਗੁਰੂ ਕਿਰਪਾ ਕਰੇ, ਇਦਾਂ ਹੀ ਸੰਗਤਾਂ।
ਆ ਜਾਓ ਵੀਰ ਜੀ, ਆ ਜਾਓ, ਬਾਈਕ ਅੰਦਰ ਲੈ ਜਾਓ ਵੀਰ ਜੀ, ਗੇਟ ਦੇ ਕੋਲ ਲੈ ਜਾਓ। ਬਹੁਤ ਗਰਮਾ ਗਰਮ ਪਕੌੜੇ, ਨਾਲੇ ਗਰਮਾ ਗਰਮ ਚਾਹ, ਗਰਮਾ ਗਰਮ ਪਕੌੜੇ, ਨਾਲੇ।
ਸਿੰਘ ਸਾਹਿਬ, ਸਤਿ ਸ਼੍ਰੀ ਅਕਾਲ ਜੀ। ਅਨੰਦਪੁਰ ਸਾਹਿਬ ਤੋਂ ਆਏ ਜੀ?
ਹਾਂਜੀ, ਹਾਂਜੀ।
ਕਿੱਦਾਂ ਮੇਲਾ ਕਿੱਦਾਂ ਭਰਿਆ ਜੀ ਉੱਥੇ?
ਬਹੁਤ ਵਧੀਆ ਭਰਿਆ ਜੀ।
ਹਾਂਜੀ।
ਹਾਂਜੀ, ਬਹੁਤ ਵਧੀਆ ਭਰਿਆ ਜੀ।
ਕਿੱਥੋਂ ਆਏ ਤੁਸੀਂ?
ਹਾਂਜੀ।
ਕਿੱਥੋਂ ਆਏ ਹੋ?
ਸੁਲਤਾਨਪੁਰ ਤੋਂ ਜੀ।
ਅੱਛਾ, ਕਿੰਨੇ ਦਿਨ ਹੋ ਗਏ ਗਿਆਂ ਨੂੰ?
ਹਾਂਜੀ।
ਕਿੰਨੇ ਦਿਨ ਹੋ ਗਏ ਗਿਆਂ ਨੂੰ ਤੁਹਾਨੂੰ?
ਹਾਂਜੀ, ਕੱਲ੍ਹ ਗਏ ਸੀ, ਅੱਜ ਵਾਪਸੀ।
ਅੱਜ ਵਾਪਸੀ ਆ?
ਹਾਂਜੀ, ਹਾਂਜੀ।
ਕਿੱਦਾਂ ਲੱਗਦਾ ਉੱਥੇ ਪ੍ਰੋਗਰਾਮ?
ਹਾਂਜੀ, ਬਹੁਤ ਵਧੀਆ ਜੀ। ਬਹੁਤ ਵਧੀਆ ਜੀ।
ਜਿਹੜੀ ਸਾਡੀ ਅੱਛਾ, ਜਿਹੜੀ ਸਾਡੀ ਸੰਗਤ ਦੇਖ ਰਹੀ ਆ, ਜਿਹੜੀ ਸੰਗਤ ਦੇਖ ਰਹੀ ਆ, ਕੀ ਕਹਿਣਾ ਚਾਹੋਗੇ?
ਹਰ ਸਾਲ ਜਾਈਦਾ ਜੀ। ਹਾਂਜੀ। ਹਾਂਜੀ, ਕੀ ਕਹਿ ਰਹੇ ਆ ਜੀ?
ਹੈਂ?
ਵਧੀਆ ਜੀ, ਹਰ ਕਿਸੇ ਨੂੰ ਦਰਸ਼ਨ ਕਰਨੇ ਚਾਹੀਦੇ ਆ ਜੀ। ਹਾਂਜੀ, ਹਾਂਜੀ।
ਚਲੋ ਠੀਕ ਹੈ ਜੀ, ਹੈਂ?
ਹਾਂਜੀ, ਹਾਂਜੀ।
ਧੰਨਵਾਦ।
ਇਸ ਤਰ੍ਹਾਂ 25-25 ਸਿੰਘਾਂ ਦੇ ਜੱਥੇ ਲਗਾਤਾਰ ਗ੍ਰਿਫਤਾਰੀਆਂ ਦੇ ਰਹੇ ਸਨ। ਬਹੁਤ ਸਾਰੇ ਸਿੰਘਾਂ ਨੂੰ ਗ੍ਰਿਫਤਾਰ ਕਰਕੇ ਜੇਲ੍ਹ ਵਿੱਚ ਡੱਕ ਦਿੱਤਾ ਗਿਆ। ਦੇ ਸੱਚੇ ਹਿਤੈਸ਼ੀ ਸੂਰਬੀਰ ਯੋਧਿਆਂ ਦੇ, ਜਿਨ੍ਹਾਂ ਨੇ ਅੰਗਰੇਜ਼ ਦੀ ਹੈਂਕੜ ਭੰਨਣ ਦੀ ਤਾਕਤ ਨਹੀਂ ਪਾ ਲਈ। ਅੰਗਰੇਜ਼ ਕਹਿੰਦਾ ਸੀ, ਮੇਰੇ ਰਾਜ ਧੰਨ ਸਿੱਖੀ, ਧੰਨ ਸਿੱਖੀ, ਧੰਨ ਗੁਰੂ ਦੇ ਸੂਰਮੇ, ਵਾਹਿਗੁਰੂ ਵਾਹਿਗੁਰੂ ਜਪਦੇ ਕਿਉਂ ਕੁਰਬਾਨੀਆਂ ਦੇਣ ਲੱਗੇ।
ਸਿੰਘ ਸਾਹਿਬ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਸਿੰਘ ਸਾਹਿਬ, ਹੋਲਾ ਮਹੱਲਾ ਚੱਲ ਰਿਹਾ।
ਹਾਂਜੀ।
ਔਰ ਜਿਹੜੀਆਂ ਸੰਗਤਾਂ ਆਉਣ ਵਾਲੀਆਂ ਤੇ ਜਾਣ ਵਾਲੀਆਂ ਨੂੰ ਕੀ ਮੈਸੇਜ ਹੈ ਤੁਹਾਡਾ?
ਜਿਹੜੀਆਂ ਗੁਰੂ ਘਰ ਸੰਗਤਾਂ ਜਾਂਦੀਆਂ, ਉਹਨਾਂ ਦੇ ਆਉਣ ਤੇ ਜਾਣ ਵਾਲੀ ਸੰਗਤਾਂ ਦੇ ਚਰਨਾਂ ਵਿੱਚ ਬੇਨਤੀ ਹੈ ਕਿ ਆਰਾਮ ਨਾਲ ਹੌਲੀ ਸਹਿਜੇ ਜਾਣ ਸਾਰੇ, ਤੇ ਜਿੰਨੇ ਵੀ ਲੰਗਰ ਲੱਗੇ ਹੋਏ ਆ ਉਹਨਾਂ ਨੂੰ ਹੌਲੀ ਆਰਾਮ ਨਾਲ ਖੜ੍ਹ ਕੇ ਸਾਰੇ ਆਲੇ ਦੁਆਲੇ ਦੇਖ ਕੇ ਧਿਆਨ ਨਾਲ ਲੰਘਣ ਤੇ ਗੁਰੂ ਘਰ ਦੀਆਂ ਖੁਸ਼ੀਆਂ ਲੈ ਕੇ ਠੀਕ ਠਾਕ ਆਪੋ ਆਪਣੇ ਘਰ ਜਾਣ। ਇਹ ਲੰਗਰ ਜੀ ਗੁਰੂ ਨਾਨਕ ਨਗਰ ਫਗਵਾੜਾ ਵਿੱਚ ਲੱਗਿਆ ਹੋਇਆ ਬਾਈਪਾਸ ਦੇ ਉੱਤੇ, ਤੇ ਇਹ ਸਾਡਾ 22ਵਾਂ ਲੰਗਰ ਹੈਗਾ ਜੀ, ਤੇ ਹਰ ਸਾਲ ਅਸੀਂ ਇੱਥੇ ਹੋਲੇ ਮਹੱਲੇ ਦੇ ਸੰਬੰਧ ਦੇ ਵਿੱਚ ਲੰਗਰ ਲਾਉਂਦੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹੋਲੇ ਮਹੱਲੇ ਤੇ ਜਾਣ ਵਾਲੀ ਸਾਧ ਸੰਗਤ ਨੂੰ ਲੱਖ ਲੱਖ ਵਧਾਈਆਂ ਜੀ। ਗੁਰੂ ਪਿਆਰੀ ਸਾਧ ਸੰਗਤ ਜੀ ਦੇ ਚਰਨਾਂ ਦੇ ਵਿੱਚ ਬੇਨਤੀ ਹੈ, ਜੋ ਹੋਲੇ ਮਹੱਲੇ ਤੇ ਜਾ ਰਹੀ ਹੈ ਤੇ ਹੋਲੇ ਮਹੱਲੇ ਤੋਂ ਖੁਸ਼ੀਆਂ ਪ੍ਰਾਪਤ ਕਰਕੇ ਆ ਰਹੀ ਹੈ ਕਿ ਸਹਿਜ ਨਾਲ ਜਾਣਾ ਹੈ ਤੇ ਸਹਿਜ ਨਾਲ ਹੀ ਮੁੜ ਕੇ ਖੁਸ਼ੀਆਂ ਲੈ ਕੇ ਮਹਾਰਾਜ ਦੀਆਂ ਵਾਪਸ ਆਉਣਾ ਹੈ ਜੀ। ਅਸੀਂ ਗੁਰੂ ਨਾਨਕ ਨਗਰ ਦੀ ਸਮੂਹ ਸਾਧ ਸੰਗਤ, ਇਲਾਕਾ ਫਗਵਾੜਾ ਦੀ ਸਾਧ ਸੰਗਤ ਦੇ ਸਹਿਯੋਗ ਦੇ ਨਾਲ ਬਾਈਪਾਸ ਗੌਂਸਪੁਰ ਦੇ ਲਾਗੇ ਲੰਗਰ ਚਲਾ ਰਹੇ ਹਾਂ, ਜੋ ਕਿ ਸਾਡਾ ਇਸ ਵੇਲੇ 22ਵਾਂ ਲੰਗਰ ਹੈ। ਸਮੂਹ ਸਾਧ ਸੰਗਤ ਚਰਨਾਂ ਦੇ ਵਿੱਚ ਫੇਰ ਦੁਬਾਰਾ ਬੇਨਤੀ ਹੈ ਕਿ ਨਿਮਰਤਾ ਸਹਿਤ ਜਾਣਾ ਹੈ ਤੇ ਨਿਮਰਤਾ ਸਹਿਤ ਖੁਸ਼ੀਆਂ ਪ੍ਰਾਪਤ ਕਰਕੇ ਵਾਪਸ ਆਉਣਾ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਆ।
ਧੰਨਵਾਦ ਜੀ ਇਸ ਕਮੇਟੀ ਵਾਲਿਆਂ ਦਾ, ਜੋ ਸਤਿਕਾਰ ਕਰਦੇ ਆ ਜੀ। ਬਹੁਤ ਧੰਨਵਾਦ। ਚਲੋ ਜੀ, ਆਪਣੇ ਕੰਮਾਂ 'ਚ।